ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਤੁਸੀਂ ਕਹੋਗੇ ਵੀ ਇਹ ਗੱਡੀ 'ਚ ਹੀ ਵੀਡੀਓ ਵਲੌਗ ਸਟਾਰਟ ਕਰਦੇ ਨੇ, ਕੀ ਕਰੀਏ ਜੀ, ਘਰੋਂ ਭੱਜ ਦੌੜ ਹੀ ਇੰਨੀ ਜ਼ਿਆਦਾ ਹੋ ਜਾਂਦੀ ਆ ਹਨਾ। ਪਹਿਲਾਂ ਤਾਂ ਵਿਆਹ ਦੀ ਤਿਆਰੀ ਆ ਤੇ ਅੱਜ ਹੁਣ ਤਿਆਰ ਹੋਣਾ ਸੀਗਾ ਸਾਰਿਆਂ ਨੂੰ, ਇੰਨੀ ਭੱਜ ਦੌੜ ਹਨਾ, ਵਿੱਚ ਹੀ ਫੋਨ ਤੇ ਕੰਮ ਧੰਦੇ ਕਰਕੇ ਮਸਾਂ ਤਿਆਰ ਹੋ ਕੇ ਘਰੋਂ ਨਿਕਲੇ ਆ। ਤੇ ਮੈਂ ਕਿਹਾ ਚਲੋ ਵਲੌਗ ਸਟਾਰਟ ਕਰ ਲਾਂ। ਜਸਨੀਤ ਤੇ ਰਵਨੀਤ ਪਿੱਛੇ ਬੈਠੇ ਨੇ ਤੇ ਸੰਦੀਪ ਇੱਧਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਠੀਕ ਠਾਕ ਹੋ ਜੀ?
ਬਾਕੀ ਜੀ ਫਿਰ ਚਲੋ ਉੱਥੇ ਜਾ ਕੇ ਬਣਾਵਾਂਗੇ ਵਲੌਗ ਰਿਲੈਕਸ ਜੇ ਹੋ ਕੇ ਨਾ। ਮੈਨੂੰ ਇਹੀ ਹੁੰਦਾ ਵੀ ਚਲੋ ਗੱਡੀ 'ਚ ਬੈਠ ਕੇ ਮੈਂ ਇੱਕ ਵਾਰ ਵਲੌਗ ਸ਼ੁਰੂ ਕਰ ਲੂੰਗੀ। ਤੇ ਕੰਮ ਧੰਦੇ ਇੰਨੇ ਹੁੰਦੇ ਨੇ ਹਨਾ, ਤਿਆਰ ਹੋਣ ਦਾ ਹੋਰ ਕੰਮ। ਤੇ ਚਲੋ ਜੀ, ਬਾਕੀ ਹੁਣ ਉੱਥੇ ਕਰਦੇ ਆ ਵੀਡੀਓ ਕੰਟੀਨਿਊ ਵਿਆਹ 'ਚ ਜਾ ਕੇ। ਤੁਹਾਨੂੰ ਦੱਸਿਆ ਸੀ ਨਾ ਮੇਰੀ ਭੈਣ।
ਲਓ ਜੀ, ਇਸ ਤਰ੍ਹਾਂ ਤਿਆਰ ਹੋ ਕੇ ਚੱਲ ਪਏ ਸੀ। ਜਸਨੀਤ ਇੱਥੇ ਮੇਰੀ ਗੋਦੀ 'ਚ ਆ ਗਿਆ ਸੀ। ਪਹਿਲਾਂ ਇਹ ਪਿੱਛੇ ਸੀ, ਫਿਰ ਇਹਨੂੰ ਇਹ ਹੋ ਗਿਆ ਵੀ ਮੈਂ ਮੰਮਾ ਕੋਲੇ ਜਾਣਾ ਹਨਾ, ਮੈਂ ਅੱਗੇ ਜਾਣਾ। ਅੱਗੇ ਬੈਠਣ ਦਾ ਜਸਨੀਤ ਨੂੰ ਇਹ ਹੁੰਦਾ ਮੈਂ ਅੱਗੇ ਬੈਠਣਾ। ਪਹਿਲਾਂ ਦੀਦੀ ਕੋਲੇ ਬੈਠਦਾ ਸੀ ਵੀ ਮੈਂ ਪਿੱਛੇ ਬੈਠੂੰਗਾ। ਤੇ ਇਸ ਤਰ੍ਹਾਂ ਮੈਂ ਦੱਸਿਆ ਹਨਾ, ਅਸੀਂ ਲੇਟ ਹੋ ਗਏ ਸੀ। ਵੈਸੇ ਦਿਨ ਵਧੀਆ ਸੀਗਾ, ਅੱਜ ਤਾਂ ਧੁੱਪ ਵਧੀਆ ਸੀਗੀ ਤੇ ਹੁੰਦਾ ਵਧੀਆ। ਚਲੋ ਰੈਡੀ ਸੈਡੀ ਹੋ ਕੇ ਤਾਂ ਹਨਾ ਫਿਰ ਰਿਲੈਕਸ ਜਿਹੇ ਹੋ ਜਾਂਦੇ ਹੁੰਦੇ ਆ। ਪਹਿਲਾਂ ਘਰੋਂ ਤੁਰਨ ਤੋਂ ਪਹਿਲਾਂ ਤਾਂ ਬਹੁਤ ਕਾਹਲਾਂ ਹੁੰਦੀਆਂ ਨੇ। ਤੇ ਜਦ ਅਸੀਂ ਪੈਲਸ 'ਚ ਪਹੁੰਚੇ ਹਨਾ, ਉਦੋਂ ਅਸੀਂ ਸਾਰੇ ਇਕੱਠੇ ਹੋ ਗਏ। ਤੇ ਅਸੀਂ ਤੇ ਮੇਰੇ ਪੇਕੇ ਹਨਾ ਬੁਗਰੇ ਵਾਲੇ, ਉਹ ਤਾਂ ਅਸੀਂ ਤਾਂ ਇਕੱਠੇ ਗਏ ਸੀ, ਪਹਿਲਾਂ ਹੀ ਸਾਡੀ ਗੱਲ ਹੋ ਗਈ ਸੀ ਹਨਾ, ਇਕੱਠੇ ਹੋ ਕੇ ਗਏ। ਤੇ ਮਾਮਾ ਜੀ ਹੁਣੇ ਰੱਲੇ, ਮਤਲਬ ਮੇਰੇ ਨਾਨਕਿਆਂ ਵਾਲੇ, ਤੇ ਉਹ ਵੀ ਜਦੀ ਆ ਗਏ ਹਨਾ। ਸਾਰੇ ਅਸੀਂ ਉੱਥੇ ਹਨਾ ਇਕੱਠੇ ਐਂਟਰ ਹੋਏ ਮਤਲਬ। ਤੇ ਅਸੀਂ ਇੰਨਾ ਹੈਰਾਨ ਜਿਹੇ ਹੋ ਗਏ ਵੀ ਚਲੋ ਆਪਣੀ ਤਾਂ ਕੋਈ ਗੱਲ ਵੀ ਨਹੀਂ ਸੀ ਹੋਈ ਹਨਾ, ਕਿਉਂਕਿ ਉਹਨਾਂ ਨੇ ਵੀ ਦੂਰੋਂ ਆਉਣਾ ਸੀਗਾ ਤੇ ਅਸੀਂ ਵੀ ਇੱਧਰੋਂ ਦੂਰੋਂ ਆਉਣਾ ਸੀਗਾ। ਤੇ ਤਾਂ ਕਰਕੇ ਹਨਾ ਅਸੀਂ ਉੱਧਰ ਤਾਂ ਕੋਈ ਉਹ ਨਹੀਂ ਸੀ, ਪਰ ਅਸੀਂ ਇੱਧਰੋਂ ਦੋਨੋਂ ਇਕੱਠੇ ਗਏ ਸੀਗੇ। ਤੇ ਇੱਥੇ ਸਾਰੇ ਇਕੱਠੇ ਹੋ ਗਏ ਅਸੀਂ ਹਨਾ ਪੈਲਸ 'ਚ ਜਾਣ ਟਾਈਮ। ਤੇ ਚਲੋ ਸਾਰੇ ਇੰਨੇ ਖੁਸ਼ ਹੋਏ ਵੀ ਚਲੋ ਆਪਾਂ ਕੁਦਰਤੀ ਅਚਾਨਕ ਹੀ ਇਕੱਠੇ ਹੋ ਗਏ ਹਨਾ। ਤੇ ਆਹ ਮਾਮੀ ਜੀ ਨੇ, ਆਹ ਮੇਰੇ ਮਾਸੀ ਜੀ ਨੇ, ਆਹ ਮੇਰਾ ਭਤੀਜਾ ਤੇ ਮਾਸੀ ਜੀ ਦਾ ਪੋਤਾ ਤੇ ਸਾਰਾ ਪਰਿਵਾਰ। ਬਾਕੀ ਆ ਬੱਚੇ ਤੁਸੀਂ ਜਾਣਦੇ ਹੋ ਪਹਿਲਾਂ ਵਾਲੇ ਹਨਾ, ਵੀਡੀਓਜ਼ 'ਚ ਦੇਖਦੇ ਹੋ ਮੇਰੇ ਭਤੀਜੇ ਭਤੀਜੀਆਂ ਹਨਾ, ਰਵਨੀਤ ਤੇ ਸਾਰੇ। ਅਸੀਂ ਸਾਰੇ ਇਕੱਠੇ ਹੋ ਗਏ ਤੇ ਜਾ ਕੇ ਅਸੀਂ ਸਾਰੇ ਉਹਨਾਂ ਨੂੰ ਮਿਲੇ। ਤੇ ਹੁਣ ਕੁਲਵੀਰ ਹੁਣੀ ਤਾਂ ਗਏ ਹੋਏ ਸੀਗੇ ਪੋਜ ਬਣਾਉਣ, ਤੇ ਬਾਕੀ ਹਨਾ ਮਾਸੀ ਜੀ ਹੁਣੇ, ਮਾਸੜ ਜੀ ਹੁਣੇ ਤੇ ਸਾਰੇ ਮਿਲ ਗਏ ਸੀਗੇ ਸਾਨੂੰ। ਤੇ ਇੱਥੇ ਉਹਨਾਂ ਦੀ ਵੀਡੀਓ ਨਹੀਂ ਬਣੀ, ਕਿਉਂਕਿ ਬਲੌਗ ਦਾ ਇਹ ਹੋ ਜਾਂਦਾ ਵੀ ਜਦ ਆਪਾਂ ਕਿਤੇ ਜਾਂਦੇ ਹਾਂ ਹਨਾ, ਜਿੰਨੀਆਂ ਕੁ ਕਲਿੱਪਾਂ ਲਈਆਂ ਜਾਂਦੀਆਂ ਨੇ ਉਨੀਆਂ ਕੁ ਲੈ ਲੈਂਦੇ ਹਾਂ। ਤੇ ਕਿਉਂਕਿ ਸਾਰਾ ਦਿਨ ਤਾਂ ਆਪਾਂ ਕੈਮਰਾ ਵੀ ਨਹੀਂ ਚਲਾ ਸਕਦੇ ਹਨਾ, ਜਦੋਂ ਹੁਣ ਕੋਈ ਐਂ ਉਹ ਹੁੰਦਾ ਮਿਲਣਾ ਹੁੰਦਾ। ਤੇ ਪਰ ਹੁਣ ਮੈਨੂੰ ਇੱਕ ਅਫਸੋਸ ਤਾਂ ਹੈਗਾ ਸੀਗਾ, ਕਿਉਂਕਿ ਮਾਸੀ ਜੀ ਦੀ ਸਾਡੇ ਦੀ ਟੌਰ ਬਹੁਤ ਸੀ, ਉਹਨਾਂ ਨੇ ਰਾਣੀ ਹਾਰ ਵਗੈਰਾ ਪਾ ਕੇ ਨਾ ਤਿਆਰ ਹੋਏ ਸੀ। ਪਹਿਲਾਂ ਵੀ ਉਹ ਅਸੀਂ ਉਹਨਾਂ ਨੂੰ ਹਰ ਇੱਕ ਮਤਲਬ ਫੰਕਸ਼ਨ 'ਚ ਦੇਖਦੇ ਹਾਂ, ਬਹੁਤ ਸ਼ੌਕੀਨ ਨੇ ਜੀ, ਬਹੁਤ ਵਧੀਆ ਰੈਡੀ ਹੁੰਦੇ ਨੇ ਹਨਾ। ਤੇ ਉਹ ਚਲੋ ਕਦੇ ਕਿਸੇ ਫੰਕਸ਼ਨ 'ਚ ਫੇਰ ਉਹਨਾਂ ਨੂੰ ਲਵਾਂਗੇ ਆਪਾਂ ਆਪਣੇ ਬਲੌਗ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਲੱਗ ਗਏ ਸੀਗੇ ਜੀ ਚਾਹ ਪਾਣੀ ਪੀਣ, ਹਨਾ, ਕਿਉਂਕਿ ਕੁਲਵੀਰ ਹੁਣੀ ਹਜੇ ਸਾਨੂੰ ਨਹੀਂ ਮਿਲੇ ਸੀਗੇ, ਹਨਾ। ਤੇ ਉਸ ਤੋਂ ਪਹਿਲਾਂ ਚਲੋ ਅਸੀਂ ਕਿਹਾ ਵੀ ਚਾਹ ਪਾਣੀ ਦਾ, ਕਹਿੰਦੇ ਵੀ ਤੁਸੀਂ ਚਾਹ ਪਾਣੀ ਪੀ ਲਓ। ਤੇ ਉਹ ਇਹਨਾਂ ਦਾ ਸੈਟਅਪ ਅੰਦਰ ਸੀ ਤੇ ਵੈਸੇ ਹਨਾ ਜਿਹੜਾ ਸਟੇਜ ਵਗੈਰਾ ਦਾ ਸੀਗਾ ਉਹ ਬਾਹਰ ਸੀ, ਜਿਵੇਂ ਅੱਜ ਕੱਲ੍ਹ ਟਰੈਂਡ ਚੱਲਦਾ ਹਨਾ। ਤੇ ਉਸ ਤੋਂ ਬਾਅਦ ਅਸੀਂ ਹਨਾ ਚਾਹ ਪਾਣੀ ਪੀ ਲਿਆ ਤੇ ਇਹ ਆ ਗਏ ਸੀਗੇ ਜੀ। ਹੁਣ ਹੈਗੀ ਸੀਗੀ ਰਿਬਨ ਕਟਾਈ ਦੀ ਰਸਮ ਹੋਣੀ ਸੀ, ਹੁੰਦੀ ਹੋਈ ਜਾਂਦੀ ਸੀ ਸਾਈਡ ਤੇ ਗੇਟ ਕੋਲੇ। ਕੁਲਵੀਰ ਆ ਕੇ ਸਾਨੂੰ ਮਿਲਣ ਲੱਗ ਗਈ ਹਨਾ ਬੱਚਿਆਂ ਨੂੰ, ਕਿਉਂਕਿ ਹੁਣ ਉਹ ਬਾਹਰੋਂ ਆਈ ਕਰਕੇ ਇੰਨੇ ਟਾਈਮ ਬਾਅਦ ਸਾਰੇ ਬੱਚੇ ਉਹਨੇ ਦੇਖੇ ਸੀ। ਜਸਨੀਤ ਤੇ ਹਸਨਦੀਪ ਨੂੰ ਤਾਂ ਉਹਨੇ ਅੱਜ ਫਸਟ ਟਾਈਮ ਦੇਖਿਆ ਸੀ ਬਾਈ ਫੇਸ। ਵੈਸੇ ਤਾਂ ਵੀਡੀਓ ਵਗੈਰਾ 'ਚ ਤਾਂ ਦੇਖਦੀ ਰਹਿੰਦੀ ਸੀ ਹਨਾ, ਜਿਵੇਂ ਆਪਾਂ ਉੱਦਾਂ ਹਨਾ ਵੀਡੀਓ ਕਾਲ 'ਤੇ ਦੇਖ ਲੈਂਦੀ ਸੀ, ਪਰ ਅੱਜ ਉਹਨੇ ਫਸਟ ਟਾਈਮ ਦੇਖਿਆ ਸੀ ਹਨਾ। ਤੇ ਇੱਥੇ ਉਧਰ ਰਿਬਨ ਕਟਾਈ, ਪਿੱਛੇ ਰਿਬਨ ਕਟਾਈ ਦਾ ਉਹ ਹੋ ਰਿਹਾ ਏ। ਸਾਰੀ ਫੈਮਿਲੀ ਹਨਾ ਇੱਥੇ ਆਈ ਸੀ ਤੇ ਕੁਲਵੀਰ ਸਾਡੇ ਕੋਲੇ ਸਾਨੂੰ ਮਿਲਣ ਲੱਗ ਗਈ। ਤੇ ਪਿੱਛੇ ਰਿਬਨ ਕਟਾਈ ਦੀ ਜਿਹੜੀ ਰਸਮ ਆ ਉਹ ਹੋਈ ਜਾਂਦੀ ਸੀ। ਤੇ ਆਨੰਦ ਕਾਰਜ ਵੀ ਅੱਜ ਸੁਬਾਹ ਹੀ ਹੋਏ ਸੀਗੇ ਇਹਨਾਂ ਦੇ ਹਨਾ। ਇਹ ਸਵੇਰ ਦੇ ਮਤਲਬ ਪੈਲਸ 'ਚ ਆਏ ਹੋਏ ਸੀਗੇ ਸਾਰਾ ਪਰਿਵਾਰ। ਕਈ ਦਿਨਾਂ ਦੇ ਫੰਕਸ਼ਨ ਚੱਲੀ ਜਾਂਦੇ ਸੀਗੇ ਹਨਾ, ਕਾਫੀ ਵੱਡਾ ਵਿਆਹ ਸੀਗਾ, ਉਹਦੇ ਕਰਕੇ ਹਨਾ ਕਈ ਦਿਨਾਂ ਦੇ ਚੱਲਦੇ ਸੀਗੇ। ਜਿਵੇਂ ਹੁਣ ਆਪਾਂ ਜਾਗੋ ਵਗੈਰਾ ਦਾ, ਪਾਰਟੀ ਦਾ ਹੋ ਜਾਂਦਾ ਜਾਂ ਸ਼ਗਨ ਵਗੈਰਾ ਦੇ ਫੰਕਸ਼ਨ ਕਈ ਦਿਨਾਂ ਦੇ ਮਤਲਬ ਚੱਲ ਰਿਹਾ ਸੀਗਾ ਪ੍ਰੋਗਰਾਮ। ਇਨਵਾਈਟ ਤਾਂ ਸਾਨੂੰ ਵੀ ਸਾਰਿਆਂ ਨੂੰ ਕਰਿਆ ਹੋਇਆ ਸੀਗਾ। ਤੇ ਇੱਥੇ ਕੁਲਵੀਰ ਲੱਗ ਗਈ ਸੀ ਮੇਰਾ ਨੈਕਲਸ ਸੈੱਟ ਕਰਨ ਹਨਾ, ਕਹਿੰਦੀ ਦੀਦੀ ਟੇਢਾ ਜਿਹਾ ਹੋਇਆ ਪਿਆ ਹਨਾ। ਤੇ ਇਹ ਵੀ ਕਰਿਆ ਹੋਇਆ ਸੀ, ਪਰ ਤੁਹਾਨੂੰ ਪਤਾ ਹਨਾ ਘਰ ਦੀਆਂ ਮਜਬੂਰੀਆਂ ਹਨਾ, ਬੱਚਿਆਂ ਦੀ ਪੜ੍ਹਾਈ ਹਨਾ, ਫਿਰ ਇੱਕ ਫੰਕਸ਼ਨ ਹੀ ਅਟੈਂਡ ਕਰਿਆ ਜਾਂਦਾ, ਉਹ ਵੀ ਭੱਜ ਦੌੜ ਕੇ ਕਰਿਆ ਗਿਆ। ਦੇਖੋ ਮੈਂ ਬਲੌਗ 'ਚ ਦਿਖਾਈ ਹੋਈ ਜਾਂਦੀ ਸੀ ਕਿੱਦਣ ਦੀ ਤਿਆਰੀ ਚੱਲਦੀ ਸੀ, ਕਿਸੇ ਦੀ ਕੋਈ ਚੀਜ਼ ਰਹਿ ਗਈ, ਕਿਸੇ ਦੀ ਕੋਈ ਚੀਜ਼ ਰਹਿ ਗਈ ਹਨਾ। ਤੇ ਇਸ ਤਰ੍ਹਾਂ ਜੀ ਹਨਾ ਚਲੋ ਵਧੀਆ ਇੰਜੋਏ ਕਰਿਆ ਸਾਰਿਆਂ ਨੇ ਇਕੱਠੇ ਹਨਾ। ਸਾਰਾ ਜਦੋਂ ਆਪਣਾ ਪਰਿਵਾਰ ਆਪਾਂ ਇੰਨੇ ਚਿਰ ਬਾਅਦ ਜਾਂ ਕਿਸੇ ਫੰਕਸ਼ਨ ਵਗੈਰਾ 'ਚ ਆਪਾਂ ਸਾਰੇ ਇਕੱਠੇ ਹੁੰਦੇ ਹਾਂ। ਦੇਖੋ ਬੱਚਿਆਂ ਦਾ ਤਾਂ ਆਪਦਾ ਹੀ ਮਨ ਲੱਗਿਆ ਸੀ, ਪਲਕੀਰਤ ਤੇ ਜਸਨੀਤ ਦੀ ਤਾਂ ਆਪਦੀ ਜੋੜੀ ਬਣੀ ਹੋਈ ਸੀ। ਤੇ ਕਿਉਂਕਿ ਜਸਨੀਤ ਨੂੰ ਹਨਾ ਹੁਣ ਸੁਰਤ ਜੀ ਨਾਲ ਇਹਨੇ ਵਿਆਹ ਦੇਖਿਆ, ਜਿਹੜੇ ਇਹ ਤੋਂ ਪਹਿਲਾਂ ਵਿਆਹ ਹੁੰਦੇ ਇਹਨੂੰ ਨਹੀਂ ਪਤਾ ਹੁੰਦਾ ਸੀਗਾ। ਤੇ ਉਦਾਂ ਅਸੀਂ ਆਪਾਂ ਬੱਚੇ ਨੂੰ ਲੈ ਜਾਂਦੇ ਹਾਂ, ਹੁਣ ਅੱਜ ਤਾਂ ਇਹਨੂੰ ਐਂ ਲੱਗਦਾ ਸੀ ਵੀ ਅਸੀਂ ਕਿੱਥੇ ਆ ਗਏ ਹਨਾ, ਤੇ ਵੀ ਇਹ ਕੀ ਆ। ਇਹਨੂੰ ਤਾਂ ਇਹ ਲੱਗਦਾ ਸੀਗਾ ਜਿਵੇਂ ਔਰਕੈਸਟਰਾ ਚੱਲਦਾ ਸੀ ਜਾਂ ਉਹ ਸੀ। ਇੱਕ ਤਾਂ ਇਹ ਬੈਲੂਨ ਲੈ ਲੈਂਦੀ ਸੀ ਤੇ ਬੋਲ ਬੋਲ ਕਹਿ ਕੇ ਬੈਲੂਨ ਲੈਂਦੀ ਸੀ, ਉਹ ਭੰਨ ਲੈਂਦੀ ਸੀ, ਹੋਰ ਲੈ ਲੈਂਦੀ ਸੀ। ਤੇ ਬਾਕੀ ਇਹਨੂੰ ਇਹ ਸੀ ਵੀ ਇਹ ਸਾਰਾ ਪ੍ਰੋਗਰਾਮ ਮੇਰੇ ਕਰਕੇ ਹੋ ਰਿਹਾ ਹਨਾ, ਵੀ ਸਾਰੇ ਉਹ ਮੈਨੂੰ ਨੱਚ ਕੇ ਦਿਖਾ ਰਹੇ ਨੇ ਤੇ ਵੀ ਸਾਰਾ ਕੁਛ ਮੇਰੇ ਕਰਕੇ ਸਜਾਇਆ ਹੋਇਆ। ਦੇਖੋ ਇਹਦਾ ਮਨ ਇੰਨਾ ਖੁਸ਼ ਸੀ, ਇਹ ਕਿਸੇ ਲੋਟ ਸਾਤੋਂ ਫੜੀ ਨਹੀਂ ਸੀ ਰਹਿੰਦੀ ਤੇ ਖੋ ਵੀ ਜਾਂਦੀ ਸੀ ਕਈ ਵਾਰ ਇੱਧਰ ਉੱਧਰ, ਕਿਉਂਕਿ ਆਪਾਂ ਜਿਵੇਂ ਥੋੜ੍ਹਾ ਬਿਜ਼ੀ ਹੋ ਜਾਂਦੇ ਹਾਂ, ਉੱਧਰ ਤਾਂ ਧਿਆਨ ਹੁੰਦਾ ਸੀ ਤੇ ਅੰਦਰੋਂ ਬਾਹਰ ਚਲੀ ਜਾਂਦੀ ਸੀ, ਇੱਧਰ ਉੱਧਰ ਸਾਰੇ ਚਲੀ ਜਾਂਦੀ ਸੀ।
ਤੇ ਇੱਥੇ ਬਹੁਤ ਵਧੀਆ ਸੀ, ਧੁੱਪ ਧੁੱਪ ਜੀ ਪੈਂਦੀ ਸੀਗੀ ਤੇ ਅਸੀਂ ਇੱਥੇ ਖੜ੍ਹੇ ਸੀ ਕਿਉਂਕਿ ਉੱਧਰ ਬਾਹਰ ਰੀਬਨ ਕਟਾਈ ਦਾ ਹੋ ਰਿਹਾ ਸੀ। ਆ ਇੱਥੇ ਐਲਬਮ ਰੱਖੀ ਹੋਈ ਸੀ, ਪਿਕਸ ਵਗੈਰਾ, ਤੇ ਸਾਰੇ ਉਹ ਦੇਖਦੇ ਸੀਗੇ। ਤੇ ਮੈਂ ਤਾਂ ਨਹੀਂ ਉਹਦੀ ਵੀਡੀਓ ਬਣਾਈ ਕਿਉਂਕਿ ਟਾਈਮ ਹੀ ਨਹੀਂ ਲੱਗਿਆ ਨਾ, ਬੱਚਿਆਂ ਕਰਕੇ ਪਜ਼ਲ ਹੋ ਜਾਂਦੇ ਆ। ਆਹ ਮੇਰੀ ਭਰਜਾਈ ਆ ਤੇ ਇਹਨੂੰ ਵੀ ਮਿਲਾ ਦਿੰਦੇ ਹਾਂ ਜੀ ਤੁਹਾਨੂੰ, ਜਸਨੀਤ। ਤੇ ਬਾਕੀ ਮੈਂ ਦੱਸੀ ਜਾਊਂਗੀ ਜਿਹੜੇ ਜਿਹੜੇ ਹੋਣਗੇ, ਹੈ ਨਾ। ਤੇ ਇੱਧਰ ਆਰਕੈਸਟਰਾ ਦਾ ਜਿਹੜਾ ਪ੍ਰੋਗਰਾਮ ਸੀ, ਕਿਉਂਕਿ ਆਵਾਜ਼ਾਂ ਮੈਨੂੰ ਤਾਂ ਕੱਟ ਕਰਨੀਆਂ ਪਈਆਂ ਨੇ ਵੀ ਕਾਪੀਰਾਈਟ ਨਾ ਆ ਜੇ। ਤੇ ਇਹ ਨਹੀਂ ਤਾਂ ਵੈਸੇ ਫੰਕਸ਼ਨ ਵਧੀਆ ਸੀਗਾ, ਹੈ ਨਾ, ਬਹੁਤ ਵਧੀਆ ਸੀਗਾ। ਗਰੁੱਪ ਵੀ ਭੰਗੜੇ ਵਾਲਾ ਤੇ ਬਹੁਤ ਵਧੀਆ ਪਰਫਾਰਮੈਂਸ ਸੀਗੀ ਉਹਨਾਂ ਦੀ, ਵਧੀਆ ਇੰਜੋਏ ਕਰਿਆ। ਤੇ ਬਾਹਰ ਸੀਗਾ ਤੇ ਧੁੱਪ ਜੀ ਹਜੇ ਧੁੰਦ ਵਗੈਰਾ ਜੀ ਨਹੀਂ ਪੈਣ ਲੱਗੀ, ਹੈ ਨਾ, ਧੁੱਪੇ ਪ੍ਰੋਗਰਾਮ ਬਹੁਤ ਵਧੀਆ ਸੀ। ਆ ਦੇਖੋ ਬੱਚਿਆਂ ਦੀ ਮਸਤੀ, ਸਾਰੇ ਬੱਚੇ ਇਕੱਠੇ ਹੋ ਜਾਂਦੇ ਸੀਗੇ। ਹੋਰ ਵੀ ਜਿਵੇਂ ਹੋਰ ਰਿਸ਼ਤੇਦਾਰਾਂ ਦੇ ਬੱਚੇ ਸੀ, ਹੈ ਨਾ, ਤੇ ਉੱਧਰ ਮਤਲਬ ਇਹ ਬੱਚਿਆਂ ਦਾ ਆਪਣਾ ਹੁੰਦਾ, ਹੈ ਨਾ, ਸਾਰਿਆਂ ਨੂੰ ਆਪਣੀ ਆਪਣੀ ਪਈ ਹੁੰਦੀ ਹੈ। ਮੈਂ ਸੋਚਦੀ ਹੁੰਦੀ ਹਾਂ ਵੀ ਵਿਆਹ ਤੋਂ ਪਹਿਲਾਂ ਸਾਰਿਆਂ ਦੀ ਆਪਦੀ ਆਪਦੀ ਤਿਆਰੀ ਕਰਨ 'ਚ ਸਾਰੇ ਰਿਸ਼ਤੇਦਾਰ, ਸਾਰੇ ਫਰੈਂਡ, ਆਪਾਂ ਸਾਰੇ ਜਿਹਨੇ ਜਾਣਾ ਹੁੰਦਾ ਨਾ, ਕਿੰਨੇ ਬਿਜੀ ਹੁੰਦੇ ਹਾਂ। ਪਰ ਉਸ ਦਿਨ ਨਾ ਕੋਈ ਕਿਸੇ ਨੂੰ ਨਹੀਂ ਦੇਖਦਾ ਹੁੰਦਾ, ਸਾਰੇ ਆਪਣੀ ਆਪਣੀ ਉਹ 'ਚ ਫਿਰਦੇ ਹੁੰਦੇ ਨੇ, ਕਿਉਂਕਿ ਹੈ ਨਾ ਮਤਲਬ ਵੀ ਆਪਣਾ ਇੱਕ ਦੂਜੇ ਵੱਲ ਧਿਆਨ ਤਾਂ ਨਹੀਂ ਹੁੰਦਾ ਹੈਗਾ, ਹੈ ਨਾ। ਪਹਿਲਾਂ ਆਪਾਂ ਕਿਸ ਦਿਨ ਦੇ ਤਿਆਰੀਆਂ ਕਰਨ ਲੱਗ ਜਾਂਦੇ ਹਾਂ, ਹੈ ਨਾ, ਵੀ ਵਿਆਹ ਜਾਣਾ, ਵਿਆਹ ਜਾਣਾ, ਹੈ ਨਾ। ਤੇ ਵਧੀਆ ਸਾਰੇ ਖੁਸ਼ ਸੀਗੇ। ਮੈਨੂੰ ਆਹ ਬਹੁਤ ਸੋਹਣੀ ਲੱਗੀ, ਹੈ ਨਾ, ਮੁੰਡਾ ਤੇ ਕੁੜੀ। ਕੁੜੀ ਦਾ ਰੰਗ ਇੰਨਾ ਗੋਰਾ ਸੀ, ਇੰਨਾ ਗੋਰਾ ਸੀ, ਮੈਨੂੰ ਤਾਂ ਐਂ ਲੱਗਦਾ ਸੀ ਵੀ ਇੰਨਾ ਗੋਰਾ ਮੈਂ ਰੰਗ ਕਦੇ ਦੇਖਿਆ ਹੀ ਨਹੀਂ ਹੈਗਾ। ਇੰਨੀ ਚਿੱਟੀ ਚਿੱਟੀ ਪਈ ਸੀ, ਕਿੰਨੀ ਕਾਲੀ ਡਰੈਸ ਪਾਈ ਹੋਈ ਸੀ। ਤੇ ਬਹੁਤ ਸੋਹਣਾ ਡਾਂਸ ਸੀ ਇਹਨਾਂ ਦਾ, ਬਹੁਤ ਸੋਹਣਾ, ਹੈ ਨਾ, ਪੰਜਾਬੀ ਭੰਗੜਾ ਜਿਹਾ। ਤੇ ਚਲੋ ਜੀ, ਇਹ ਚੱਲੀ ਜਾਂਦਾ ਸੀਗਾ। ਤੇ ਉਸ ਤੋਂ ਬਾਅਦ, ਹੈ ਨਾ, ਮਤਲਬ ਵਿਆਹ ਵਾਲਾ ਮੁੰਡਾ ਤੇ ਜਿਹੜੀ ਲਾੜੀ ਸੀਗੀ, ਹੈ ਨਾ, ਉਹਨਾਂ ਨੂੰ ਲੈ ਕੇ ਆਏ ਸੀਗੇ ਜੀ ਇੱਧਰ। ਤੇ ਉਹਨਾਂ ਦੀ ਹੈਗੀ ਸੀਗੀ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਫੈਮਿਲੀ ਡਾਂਸ ਕਰਨਾ ਸੀ ਉਹਨਾਂ ਨੇ। ਤੇ ਬਾਕੀ ਉਹ ਪ੍ਰੀ ਵੈਡਿੰਗ ਵਾਲੀ ਵੀਡੀਓ ਜਿਹੜੀ ਹੈਗੀ ਸੀਗੀ ਉਹ ਚੱਲੀ ਸੀ, ਹੈ ਨਾ, ਉਹ ਸ਼ੂਟ ਨਹੀਂ ਕਰਿਆ। ਤੇ ਕਿਉਂਕਿ ਅਸੀਂ ਆਪਣੀਆਂ ਰੀਲਾਂ ਬਣਾਉਣ ਚਲੇ ਗਏ ਸੀਗੇ। ਸਾਨੂੰ ਇਹ ਹੋ ਗਿਆ, ਗਏ ਲੇਟ, ਫਿਰ ਦੂਰ ਸੀਗਾ, ਫਿਰ ਵਾਪਸ ਆਉਣ ਦਾ, ਕਿਉਂਕਿ ਵਿਆਹ 'ਚ ਜਾ ਕੇ ਇਹ ਚੀਜ਼ਾਂ ਦਾ ਹੋ ਜਾਂਦਾ, ਹੈ ਨਾ। ਫਿਰ ਇਹ ਹੁੰਦਾ ਵੀ ਰਾਤ ਨੂੰ ਲਾਈਟਾਂ ਪੈਣ ਲੱਗ ਜਾਂਦੀਆਂ ਨੇ, ਪਰ ਫਿਰ ਵੀ ਹਨੇਰਾ ਨਾ ਹੋ ਜੇ, ਤੇ ਵਾਪਸ ਆਉਣ ਦਾ ਸੀਗਾ। ਤੇ ਬਸ ਅਸੀਂ ਇਹ ਰੀਲਾਂ ਵਗੈਰਾ ਬਣਾਈ ਆ ਤੇ ਸਟਾਲਾਂ 'ਤੇ ਚਲੇ ਗਏ ਤੇ ਥੋੜ੍ਹੀ ਜਿਹੀ ਧੁੱਪ ਸੇਕੀ ਤੇ ਟਿੱਕੀ ਵਗੈਰਾ ਇੰਜੋਏ ਕਰੀ, ਇਹ ਸੀਗਾ। ਤੇ ਉਹ ਕਰਨ ਤੋਂ ਬਾਅਦ, ਹੈ ਨਾ, ਤੇ ਚਲੋ ਆਹੀ ਵਿਆਹ ਹੁੰਦੇ ਨੇ, ਹੈ ਨਾ, ਹੁਣ ਅੱਗੇ ਵਾਲੇ ਵਿਆਹ ਤਾਂ ਹੈ ਨਹੀਂ ਗੇ ਵੀ ਆਪਾਂ ਰਹਿ ਕੇ ਦੇਖਾਂਗੇ। ਆਹੀ 4-5 ਘੰਟੇ ਦਾ ਜਿਹੜਾ ਪ੍ਰੋਗਰਾਮ ਹੁੰਦਾ ਆਪਾਂ ਨੇ ਦੇਖਣਾ ਹੁੰਦਾ। ਤੇ ਵਧੀਆ ਇੰਜੋਏ ਹੋਈ ਜਾਂਦਾ ਸੀਗਾ।
ਤੇ ਇਹ ਦੇਖਣ ਤੋਂ ਬਾਅਦ ਤੇ ਬੱਚਿਆਂ ਨੂੰ ਤਾਂ ਬਸ ਆਪਦੇ ਖੇਡਣ ਦਾ ਸੀਗਾ ਵੀ ਅਸੀਂ ਖੇਡਣਾ, ਅਸੀਂ ਖੇਡਣਾ, ਹੈ ਨਾ। ਤੇ ਇਹ ਪਤਾ ਕੀ ਆ, ਹੈ ਨਾ, ਇਹ ਸਾਰੇ ਮਤਲਬ ਇਹਨਾਂ ਦੀ ਜਿਹੜੀ ਫੈਮਿਲੀ ਆ ਕੁਲਵੀਰ ਦੇ ਸਹੁਰਿਆਂ ਵੱਲ, ਤੇ ਸਾਰੇ USA set ਨੇ ਜ਼ਿਆਦਾ, ਹੈ ਨਾ। ਇਹਨਾਂ ਦੇ ਮਤਲਬ ਮੈਨੂੰ ਲੱਗਦਾ ਹੋਣਗੇ, ਇਹ ਦੱਸਦੇ ਹੁੰਦੇ ਨੇ 60-70 ਮਤਲਬ ਫੈਮਿਲੀ 'ਚ ਜੋ ਵੀ ਮੈਂਬਰ ਨੇ, ਹੈ ਨਾ, ਸਾਰੇ। ਹੁਣ ਇਹਨਾਂ ਦੇ ਹੋਰ ਜਿਹੜੇ ਇਹਨਾਂ ਦੇ ਦਿਓਰ ਜੇਠ ਸੀ ਇਹਦੇ ਜਾਂ ਮਤਲਬ ਉਹਨਾਂ ਦੇ ਘਰ ਵਾਲੀ ਸੀਗੀ ਆ ਕੁੜੀਆ, ਤੇ ਸਾਰੇ ਉੱਧਰੋਂ ਆਏ ਹੋਏ ਸੀ, ਕਿਉਂਕਿ ਵਿਆਹ ਕਰਕੇ ਫਿਰ ਸਾਰੇ ਇਕੱਠੇ ਹੋ ਜਾਂਦੇ ਨੇ, ਹੈ ਨਾ, ਜਦੋਂ ਕੋਈ ਐਵੇਂ ਦਾ ਫੰਕਸ਼ਨ ਹੁੰਦਾ। ਤੇ ਵੀ ਉਹ ਫੰਕਸ਼ਨ 'ਤੇ ਹੁਣ ਬਾਹਰਲਿਆਂ ਨੂੰ ਤਾਂ ਦੇਖੋ ਵੀ ਉਹੀ ਫ੍ਰੀ ਟਾਈਮ ਜਿਹਾ ਹੁੰਦਾ। ਤੇ ਸਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਤਿਆਰ ਹੋਈਆਂ ਸੀ, ਸਾਰਿਆਂ ਨੇ ਭਾਰੇ ਭਾਰੇ ਲਹਿੰਗੇ ਲਾਚੇ, ਹੈ ਨਾ, ਪਾਏ ਹੋਏ ਸੀਗੇ। ਤੇ ਇਹਨਾਂ ਨੇ ਵੀ ਮਤਲਬ ਜਿਵੇਂ ਹੁਣ ਅਲੱਗ-ਅਲੱਗ ਬੁਟੀਕਾਂ ਤੋਂ ਤਿਆਰ ਕਰਵਾਏ ਹੋਏ। ਵੈਸੇ ਦੇਖਣ ਵਾਲਾ ਵਿਆਹ ਸੀਗਾ, ਵਧੀਆ ਸੀਗਾ। ਤੇ ਕਹਿੰਦੇ ਕੁਲਵੀਰ ਦੱਸਦੀ ਸੀ ਵੀ ਕਿਸੇ ਨੇ 1.5 ਲੱਖ ਦਾ, ਕਿਸੇ ਨੇ ਜਿਵੇਂ ਹੁਣ ਕੁਲਵੀਰ ਹੁਣੀਆਂ ਦੇ ਲਾਚੇ ਲੂਚੇ ਕਾਫੀ ਮਹਿੰਗੇ ਬਣੇ ਹੋਏ ਸੀ। ਵੈਸੇ ਵੀ, ਹੈ ਨਾ, ਇਹ ਜਿਵੇਂ ਚਲੋ ਜੀ ਬਾਹਰਲਿਆਂ ਨੂੰ ਤਾਂ ਆਹੀ ਹੁੰਦਾ, ਹੈ ਨਾ, ਫੰਕਸ਼ਨ ਅਟੈਂਡ ਕਰਨ ਦਾ। ਇਹ ਮੁੰਡਾ ਤੇ ਕੁੜੀ ਵੀ ਮਤਲਬ USA set ਨੇ। ਤੇ ਸਾਰੇ ਜਿਵੇਂ ਹੁਣ ਕੁਲਵੀਰ ਦੀ ਨਣਦ ਵਗੈਰਾ, ਨੰਦੋਈ ਆ ਇਹਨਾਂ ਦਾ ਸਹੁਰੇ, ਨਣਦ ਦੇ ਪਰਿਵਾਰ ਸਾਰਾ ਉੱਧਰ ਹੀ, ਹੈ ਨਾ, ਇਹਦਾ ਸਹੁਰਾ ਪਰਿਵਾਰ ਸਾਰਾ ਉੱਧਰ ਹੀ, ਹੈ ਨਾ, ਤੇ ਸਾਰੇ ਮਤਲਬ ਉੱਥੇ ਹੀ ਸੈੱਟ ਸੀਗੇ। ਹੁਣ ਮੈਰਿਜ ਕਰਕੇ, ਹੈ ਨਾ, ਸਾਰੇ ਕਿਸੇ ਫੰਕਸ਼ਨਾਂ 'ਤੇ ਦੇਖੋ ਜੀ ਬਾਹਰਲੇ ਤਾਂ ਇਕੱਠੇ ਹੁੰਦੇ ਨੇ, ਹੈ ਨਾ, ਤਾਂ ਕਰਕੇ ਜਿਹੜਾ ਇਹਨਾਂ ਦਾ ਵਿਆਹ ਕਾਫੀ ਲੰਬਾ ਸੀਗਾ ਤੇ ਕਾਫੀ ਪ੍ਰੋਗਰਾਮ ਜੇ ਇਹ ਕਰੀ ਗਏ ਨੇ, ਕਰੀ ਗਏ ਨੇ। ਅਸੀਂ ਕਰਿਆ ਸੀ ਜੀ ਆਹ ਪਾਰਟੀ ਵਾਲਾ ਅਟੈਂਡ। ਤੇ ਕੁਲਵੀਰ ਦੀ ਉਦੋਂ ਤਾਂ ਸਟੇਜ 'ਤੇ ਸੀ ਜੀ ਇਹ, ਮਤਲਬ ਲਾੜੀ ਕੋਲ ਇਹਦੀ ਡਿਊਟੀ ਸੀਗੀ, ਤੇ ਉੱਥੇ ਇਹ ਫਿਰ ਇਹ ਆ ਜਾਂਦੀ ਸੀ ਵਿੱਚ ਦੀ ਸਾਨੂੰ ਮਿਲਣ, ਕਿਉਂਕਿ ਹੁੰਦਾ ਹੀ ਹੈ ਜੀ ਆਪਦੇ ਭੈਣਾਂ ਭਾਈਆਂ ਦਾ, ਹੈ ਨਾ। ਇੱਕ ਇੰਨੇ ਟਾਈਮ ਬਾਅਦ ਇਹ ਵੀ ਬਾਹਰੋਂ ਆਈ ਆ, ਹੈ ਨਾ, ਤੇ ਮਿਲੀ ਸੀ। ਕਹਿੰਦੀ ਸੀ ਵੀ ਦੀਦੀ, ਅਸੀਂ ਕਿਹਾ ਵੀ ਕੋਈ ਨਾ, ਤੂੰ ਆਪਣੀਆਂ ਰਿਸਪੋਂਸੀਬਿਲਟੀਆਂ ਪੂਰੀਆਂ ਕਰ। ਤੇ ਦੇਖੋ ਸਹੁਰੇ ਪਰਿਵਾਰ 'ਚ, ਹੈ ਨਾ, ਵੈਸੇ ਤਾਂ ਵਧੀਆ ਨੇ, ਨਾਈਸ ਆ ਜੀ ਇਹਨਾਂ ਦੀ ਫੈਮਿਲੀ ਸਾਰੀ ਹੋਈ। ਤੇ ਕਹਿੰਦੀ ਸੀ ਵੀ ਨਹੀਂ, ਹੈ ਨਾ, ਵਿੱਚ ਦੀ ਇਹ ਆ ਜਾਂਦੀ ਸੀ ਸਟੇਜ ਤੋਂ ਨੀਚੇ, ਤੇ ਕਹਿੰਦੀ ਸੀ ਵੀ ਤੁਸੀਂ ਹੁਣ ਜਾਵੋਗੇ, ਹੈ ਨਾ, ਜੇ ਮੈਨੂੰ ਨਾ ਪਤਾ ਲੱਗਿਆ ਵੀ ਤੁਸੀਂ ਫਿਰ ਮਿਲ ਕੇ ਜਾਇਓ, ਹੈ ਨਾ, ਵੀ ਮੰਮੀ ਹੋਣਗੇ ਜਾਂ ਉਹ ਵੀ ਭਾਜੀ ਵਗੈਰਾ ਦਾ ਨਾ ਰਹਿ ਜੇ, ਹੈ ਨਾ, ਫਿਰ ਵੀ ਉਹ ਲੈ ਕੇ ਜਾਣੀ ਆ। ਤੇ ਫਿਰ ਇਹ ਕੋਈ ਨਾ ਕੋਈ ਮੈਸੇਜ ਦੇਣ ਸਾਨੂੰ ਤੇ ਬਹਾਨੇ ਨਾਲ ਮਿਲਣ ਆ ਜਾਂਦੀ ਹੁੰਦੀ ਸੀਗੀ ਵਿੱਚ ਦੀ। ਤੇ ਇਹੀ ਹੋ ਜਾਂਦੀਆਂ ਨੇ ਜੀ ਘਰਦਿਆਂ ਨੂੰ ਤਾਂ, ਹੈ ਨਾ, ਜ਼ਿੰਮੇਵਾਰੀ ਹੈ ਜੀ ਆ ਜਿਵੇਂ ਹੁਣ ਹੁੰਦੀਆਂ ਨੇ। ਤੇ ਇਸ ਤਰ੍ਹਾਂ ਅਸੀਂ ਉਦੋਂ ਬਾਅਦ ਅਸੀਂ ਰੋਟੀ ਰੂਟੀ ਖਾਣ ਲੱਗ ਗਏ ਸੀਗੇ। ਫਿਰ ਇਹ ਸੀ ਵੀ ਟਾਈਮ ਨਾਲ ਨਿਕਲਾਂਗੇ ਪੈਲਸ 'ਚੋਂ ਤੇ ਵੀ ਜਾਵਾਂਗੇ ਘਰ। ਤੇ ਪ੍ਰੋਗਰਾਮ ਵਧੀਆ ਸੀ ਸਾਰਾ, ਵਧੀਆ ਇੰਜੋਏ ਕਰਿਆ ਤੇ ਸਾਰੇ ਬਹੁਤ ਖੁਸ਼ ਵੀ। ਬਾਕੀ ਤਾਂ ਚਲੋ ਬਹਾਨੇ ਨਾਲ, ਹੈ ਨਾ, ਆਪਾਂ ਸਾਰੇ ਫੰਕਸ਼ਨਾਂ 'ਤੇ ਇਕੱਠੇ ਹੋ ਜਾਂਦੇ ਹਾਂ। ਤੇ ਇੱਥੇ ਫਿਰ ਮਾਮੀ ਜੀ ਹੁਣੇ ਵੀ ਕਹਿੰਦੇ ਸੀ ਵੀ ਅਸੀਂ ਵੀ ਚੱਲਦੇ ਹਾਂ ਜੀ, ਹੁਣ ਵੀ ਦੂਰ ਜਾਣਾ, ਹੈ ਨਾ, ਤੇ ਅਸੀਂ ਵੀ ਤੇ ਇੱਥੋਂ ਅਸੀਂ ਆ ਗਏ ਸੀ। ਤੇ ਚਲੋ ਜੀ, ਬਾਏ ਬਾਏ, thanks.